ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਬਹੁਤ ਵਧੀਆ ਅੱਜ ਵੀਡੀਓ ਲੈ ਕੇ ਪਹੁੰਚੇ ਹਾਂ। ਵਧੀਆ ਰੇਟਾਂ ਦੇ ਵਿੱਚ ਵਧੀਆ ਮਸ਼ੀਨਰੀਆਂ ਤੁਹਾਨੂੰ ਮਿਲ ਜਾਣਗੀਆਂ ਤੁਹਾਡੇ ਇਲਾਕੇ ਦੀਆਂ। ਤੇ ਪੂਰੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ ਜੀ, ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਹਮੇਸ਼ਾ ਲਿਖਿਆ ਰਹਿੰਦਾ। ਨੰਬਰ ਹੈ ਜੀ ਆਪਣਾ ਅੱਠ ਅੱਠ ਇੱਕ ਚਾਰ ਜ਼ੀਰੋ ਅੱਠ ਅੱਠ ਸੱਤ ਚੌਂ ਚਾਰ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਮਕਾਨ ਦੀ, ਕਿਸੇ ਵੀ ਗੱਡੀ ਦੀ, ਮੋਟਰਸਾਈਕਲ ਦੀ, bullet ਦੀ, ਤਾਂ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਤੁਸੀਂ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਭੇਜੋ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਆਪਣੀ ਮਸ਼ੀਨਰੀਆਂ ਦੀ। ਆਪਣੇ ਕੋਲੇ ਪਹਿਲੀ ਗੱਡੀ ਜਿਹੜੀ ਪਹੁੰਚੀ ਹੈ, ਆਪਣੇ ਕੋਲੇ ਰਿਟਜ਼ ਗੱਡੀ ਮਾਲਕ ਨੇ ਭੇਜੀ ਹੈ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। ਰਿਟਜ਼ L D I ਦੋ ਹਜ਼ਾਰ ਬਾਰਾਂ ਮਾਡਲ ਹੈ, ਰੇਟ ਦੋ ਲੱਖ ਤੀਹ ਹਜ਼ਾਰ ਮਾਲਕ ਨੇ ਕਿਹਾ ਤੇ ਇਹਨਾਂ ਦਾ ਏਰੀਆ ਸ਼੍ਰੀ ਮੁਕਤਸਰ ਸਾਹਿਬ। ਗੱਡੀ ਦਿੱਲੀ ਨੰਬਰ ਹੈ ਜੀ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਤੇ ਗੱਡੀ ਜਿਹੜੀ ਆ ਹੈਗੀ ਹੈ ਸਿਲਵਰ ਰੰਗ ਦੀ ਹੈ ਜੀ। ਬਾਕੀ ਜਿਹੜਾ ਰੇਟ ਹੈ ਮਾਲਕ ਨੇ ਕਿਹਾ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ, ਇੱਕ ਵਾਰੀ ਸਿਰਫ ਡਿਮਾਂਡ ਹੈ। ਤੇ ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ ਹੈਗੀ ਮਾਲਕ ਨੇ ਦੱਸਿਆ ਜੀ। ਅੰਦਰੋਂ ਜੇ ਗੱਲ ਕਰੀਏ ਸੀਟ ਕਵਰ, ਮੈਟਿੰਗ ਸਾਰਾ ਕੁਝ ਵਧੀਆ ਪਿਆ। ਬਾਕੀ ਤੁਹਾਡੇ ਸਾਹਮਣੇ ਗੱਡੀ ਆ, L D I ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਤੇ ਰੇਟ ਦੋ ਤੀਹ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ ਪਚੱਤਰ ਜ਼ੀਰੋ ਛਿਆਸੀ ਚੁਹੱਤਰ ਜ਼ੀਰੋ ਜ਼ੀਰੋ ਨੌ। ਤੇ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ ਜਿਹੜੀ ਰਿਟਜ਼ ਗੱਡੀ ਹੈ ਕਿਵੇਂ ਦੀ ਲੱਗੀ ਤੇ ਇਹਦਾ ਰੇਟ ਤੁਹਾਨੂੰ ਕਿਵੇਂ ਲੱਗਿਆ ਜੀ। ਤੇ ਸੈਕਿੰਡ ਗੱਡੀ ਆਪਾਂ ਸਵਿਫਟ dzire ਤੁਹਾਡੇ ਖਾਤਰ ਲੈ ਕੇ ਪਹੁੰਚੇ ਆ ਜੀ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ। ਗੱਡੀ ਦੀ ਕੰਡੀਸ਼ਨ ਵਧੀਆ ਪਈ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਵੀ ਬਹੁਤ ਵਧੀਆ ਪਈ ਹੈ ਜੀ, ਸਾਰਾ ਕੁਝ ਬਹੁਤ ਵਧੀਆ, ਮੈਟਿੰਗ ਮੂਟਿੰਗ ਵਧੀਆ ਹੋਈ ਹੈ, ਮੈਟ ਵਧੀਆ ਰੱਖੇ ਹੋਏ ਨੇ। ਰੇਟ ਮਾਲਕ ਨੇ ਢਾਈ ਲੱਖ ਰੁਪਇਆ ਕਿਹਾ ਜੀ। ਬਾਕੀ ਕਹਿੰਦੇ ਸੀਗੇ ਕਿਸੇ ਨੇ ਦੇਖਣੀ ਹੋਵੇ ਆ ਕੇ ਦੇਖ ਲਿਓ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਿਓ। ਰੇਟ ਉੱਪਰ ਨੀਚੇ ਮਾਲਕ ਮਾਲਕ ਨੇ ਕਿਹਾ ਕਰ ਲਾਂਗੇ ਮੌਕੇ ਤੇ। ਬਾਕੀ ਗੱਡੀ 'ਚ ਕੋਈ ਕਮੀ ਨਹੀਂ ਹੈਗੀ, ਰੇਟ ਉੱਪਰ ਨੀਚੇ ਹੋ ਜਾਊਗਾ। ਰੰਗ ਚਿੱਟਾ ਹੈਗਾ, ਗੱਡੀ ਠੀਕ ਹੈ, ਚਲਾਉਣ 'ਚ ਵੀ ਠੀਕ ਹੈ, ਮਾਲਕ ਨੇ ਦੱਸਿਆ ਘਰ ਲਈ ਵਰਤੀ ਹੋਈ ਹੈ। ਤੇ ਗੱਡੀ ਦਾ ਜਿਹੜਾ ਨੰਬਰ ਹੈ ਆਪਾਂ ਨੂੰ ਪੰਜਾਬ ਮਿਲ ਜੂਗਾ, ਨੰਬਰ ਪਲੇਟਾਂ ਸਰਕਾਰੀ ਮਿਲ ਜਾਣਗੀਆਂ। ਘਰ ਦੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਤੁਹਾਡੇ ਸਾਹਮਣੇ ਸਾਰਾ ਕੁਝ। ਤੇ ਮਾਲਕ ਨੇ ਦੱਸਿਆ ਇੰਸ਼ੋਰੈਂਸ ਵੀ ਹੈਗਾ, ਪ੍ਰਦੂਸ਼ਣ ਵੀ ਹੈਗਾ, ਆਰ ਸੀ ਉਰਸੀ ਸਾਰਾ ਕੁਝ ਵਧੀਆ ਹੈ, ਡਾਕੂਮੈਂਟਸ ਕੰਪਲੀਟਡ ਆਪਾਂ ਨੂੰ ਮਿਲ ਜਾਣਗੇ। ਤੇ ਜਿਨ੍ਹਾਂ ਦੀ ਗੱਡੀ ਆ ਜੀ ਉਹਨਾਂ ਦਾ ਨੰਬਰ ਅਠਾਨਵੇਂ ਸੱਤ ਸੌ ਤੇਈ ਇਕਵੰਜਾ ਇੱਕ ਸੌ ਅਠਾਈ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਤੁਸੀਂ ਇੱਕ ਵਾਰੀ ਕਨਫਰਮ ਜ਼ਰੂਰ ਕਰ ਲਿਓ ਜੀ। ਜਿਹੜੀ ਥਰਡ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਤੀਸਰੀ ਆਪਣੇ ਕੋਲੇ ਵੈਨ ਪਹੁੰਚੀ ਹੈ ਜੀ। ਆਹ ਚਿੱਟੇ ਰੰਗ ਦੀ ਵੈਨ ਹੈ, ਦੋ ਹਜ਼ਾਰ ਅੱਠ ਮਾਡਲ ਹੈ, ਪਾਸਿੰਗ ਖਤਮ ਹੈ, ਰੇਟ ਇਹਨਾਂ ਨੇ ਪਚੱਤਰ ਹਜ਼ਾਰ ਕਿਹਾ ਹੈ। ਤੇ ਗੱਡੀ ਵਧੀਆ ਹਾਂ ਤੇ ਟਾਇਰ ਇਹਦੇ ਸਾਰੇ ਬਹੁਤ ਵਧੀਆ ਨੇ, ਨੱਬੇ ਤੋਂ ਪਚਾਨਵੇਂ ਪੈਸੇ ਆਪਾਂ ਨੂੰ ਮਿਲ ਜਾਣਗੇ। ਗੱਡੀ ਵਧੀਆ ਹੈ, ਚਲਾਉਣ 'ਚ ਬਹੁਤ ਵਧੀਆ। ਬਾਕੀ ਕਿਸੇ ਨੇ ਦੇਖਣੀ ਹੋਵੇ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਿਓ, ਕਿਸੇ ਨੇ ਵੈਸੇ ਦੇਖਣੀ ਹੋਵੇ ਵੈਸੇ ਦੇਖ ਲਓ, ਕਿ ਮਰਜ਼ੀ ਚੈੱਕ ਕਰ ਲਓ। ਮਾਲਕ ਨੇ ਕਿਹਾ ਹਰ ਪਾਸਿਓਂ ਫੁੱਲ ਗਾਰੰਟੀ ਹੈ ਗੱਡੀ ਦੀ। ਤੇ ਗੱਡੀ ਤੁਹਾਡੇ ਸਾਹਮਣੇ ਜੀ, ਏਰੀਆ ਇਹਨਾਂ ਦਾ ਬਟਾਲਾ ਹੈ ਤੇ ਗੱਡੀ ਵਧੀਆ ਹੈ। ਨੰਬਰ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਨੰਬਰ ਹੈ ਬਾਹਠ ਅੱਠ ਸੌ ਉਣੰਜਾ ਤਿਰਾਨਵੇਂ ਨੌ ਸੌ ਪੰਤਾਲੀ। ਇਸ ਨੰਬਰ ਤੇ ਗੱਲ ਤੁਸੀਂ ਇੱਕ ਵਾਰੀ ਜ਼ਰੂਰ ਕਰ ਲਿਓ ਜੇ ਤੁਹਾਨੂੰ ਗੱਡੀ ਪਸੰਦ ਆਉਂਦੀ ਹੈ ਜੀ। ਹੁਣ ਆਪਾਂ ਇੱਕ ਤੁਹਾਡੇ ਖਾਤਰ ਸੈਂਟਰੋ ਗੱਡੀ ਲੈ ਕੇ ਪਹੁੰਚੇ ਹਾਂ ਜੀ। ਸੈਂਟਰੋ ਗੱਡੀ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਵੀਡੀਓ ਚੱਲ ਰਹੀ ਹੈ, ਮਾਲਕ ਨੇ ਵਧੀਆ ਵੀਡੀਓ ਆਪਣੇ ਕੋਲੇ ਬਣਾ ਕੇ ਭੇਜੀ ਹੈ। ਜਿਨ੍ਹਾਂ ਦੀ ਆਹ ਗੱਡੀ ਹੈ ਜੀ, ਇਹਨਾਂ ਦਾ ਜਿਹੜਾ ਏਰੀਆ ਗਾ ਸੰਗਰੂਰ ਹੈ। ਦੋ ਹਜ਼ਾਰ ਨੌ ਮਾਡਲ ਗੱਡੀ ਆ। ਜੇ ਆਪਾਂ ਗੱਡੀ ਦੀ ਅੰਦਰ ਬਾਹਰ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਵਧੀਆ ਮਿਲ ਜੂਗੀ ਜੀ, ਕਿਸੇ ਪਾਸੋਂ ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ, ਵਧੀਆ ਮਾਲਕ ਨੇ ਰੱਖੀ ਹੋਈ ਹੈ, ਵਧੀਆ ਚੱਲੀ ਹੋਈ ਹੈ, ਘਰ ਦੀ ਗੱਡੀ ਹੈ, ਮਾਲਕ ਦੇ ਘਰੇ ਖੜੀ ਹੈ। ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਕਿਸੇ ਨੇ ਚਲਾ ਕੇ ਦੇਖ ਸਕਦੇ ਹੋ। ਬਾਕੀ ਬਿਆਸੀ ਹਜ਼ਾਰ ਰੁਪਈਆ ਮਾਲਕ ਨੇ ਕਿਹਾ ਰੇਟ ਇੱਕ ਵਾਰੀ। ਬਾਕੀ ਕਹਿੰਦੇ ਸੀਗੇ ਮਾਲਕ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ ਜੀ। ਕਾਗਜ਼ ਪੱਤਰ ਆਪਾਂ ਨੂੰ ਮਿਲ ਜਾਣਗੇ, ਪਾਸਿੰਗ ਹਾਲੇ ਪਈ ਹੈਗੀ। ਬਾਕੀ ਘਰ ਦੀ ਗੱਡੀ ਹੈ, ਘਰੇ ਖੜੀ ਹੈ, ਮਾਲਕ ਦੇ ਘਰ ਲਈ ਚੱਲੀ ਹੋਈ ਹੈ, ਮਾਲਕ ਨੇ ਬਹੁਤ ਵਧੀਆ ਚਲਾਈ ਹੋਈ ਹੈ ਤੇ ਤੁਹਾਡੇ ਸਾਹਮਣੇ ਸਾਰਾ ਕੁਝ। ਤੇ ਤੁਸੀਂ ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਿਓ, ਵੈਸੇ ਟਰਾਈ ਲੈਣੀ ਹੋਵੇ ਟਰਾਈ ਲੈ ਲਿਓ, ਤੇ ਜਦੋਂ ਪਸੰਦ ਆਵੇ ਪੂਰੀ ਤਸੱਲੀ ਹੋ ਜੇ ਉਹ ਤੋਂ ਬਾਅਦ ਗੱਡੀ ਨੂੰ ਖਰੀਦਿਓ, ਮਾਲਕ ਨੇ ਆਖਿਆ ਗਾ। ਬਾਕੀ ਨੌ ਮਾਡਲ ਹੈ, ਕਾਗਜ਼ ਪੱਤਰ ਕੰਪਲੀਟਡ ਮਿਲ ਜਾਣਗੇ, ਤੁਹਾਨੂੰ ਦੱਸ ਹੀ ਦਿੱਤਾ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਨੰਬਰ ਅਠੱਤਰ ਇੱਕ ਸੌ ਚੁਤਾਲੀ ਤੇ ਛੱਬੀ ਚਾਰ ਸੌ ਛੇ। ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਤੇ ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ ਹੋਣਾ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਰਹੇ ਹਾਂ ਜੀ। ਅੱਗੇ ਹੋਰ ਵੀ ਗੱਡੀਆਂ ਨੇ ਬਹੁਤ ਘੱਟ ਰੇਟ ਦੀਆਂ, ਅੱਗੇ ਗੱਡੀਆਂ ਤੁਹਾਨੂੰ ਮਿਲ ਜਾਣਗੀਆਂ। bullet ਖੜਾ ਇੱਕ ਅੱਗੇ, ਤੇ ਆਪਾਂ ਗੱਲ ਪੂਰੀ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜਿੱਥੋਂ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚੋਂ, ਤੁਹਾਡੇ ਕੋਲੇ ਕੁਝ ਵੀ ਹੈ ਜੀ ਵੇਚਣ ਵਾਸਤੇ, ਚਾਹੇ ਗੱਡੀ ਹੈ, ਮੋਟਰਸਾਈਕਲ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜੀ ਤਾਂ ਆਪਣੇ ਚੈਨਲ ਦਾ whatsapp number ਨੀਚੇ ਹਮੇਸ਼ਾ ਲਿਖਿਆ ਰਹਿੰਦਾ ਜੀ। ਨੰਬਰ ਆਪਣਾ ਅਠੱਤਰ ਇੱਕ ਸੌ ਚਾਲੀ ਤੇ ਅਠੱਤੀ ਸੱਤ ਸੌ ਚੌਂਹਠ। ਜਮਾ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ, ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਕੁਛ ਨਹੀਂ ਹੁੰਦਾ। ਤੁਸੀਂ ਭੇਜ ਕੇ ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਤੇ ਜਮਾ ਫ੍ਰੀ ਦੇ ਵਿੱਚ ਜਲਦੀ ਤੋਂ ਜਲਦੀ ਐਡ ਕਰਵਾ ਸਕਦੇ ਹੋ ਜੀ। ਤੇ ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਕੁਛ ਨਹੀਂ ਹੁੰਦਾ ਆਪਣਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਕੁਛ ਵੀ ਹੈ ਭੇਜੋ। ਤੇ ਨਾਲ ਦੀ ਨਾਲ ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰਨਾ ਨਾ ਭੁੱਲਿਓ। ਤੇ ਨਾਲ ਦੀ ਨਾਲ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ, ਨਾਲ ਇੱਕ ਬੈਲ ਆਈਕਨ ਆਊਗਾ ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ ਤਾਂ ਕਿ ਹਰ ਵੀਡੀਓ ਦਾ ਮੈਸੇਜ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜ਼ਰੂਰ ਦੱਸਿਓ। ਤੇ ਹੁਣ ਆਪਾਂ ਇੱਕ ਜੈਨ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ ਜੀ। ਜੈਨ ਗੱਡੀ ਆ, ਚਾਰ ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ।
ਤੇ ਪਾਸਿੰਗ ਹਲੇ ਤੱਕ ਗੱਡੀ ਦੀ ਪਈ ਹੈ ਜੀ ਚੌਵੀ ਦੇ ਦਸਵੇਂ ਮਹੀਨੇ ਤੱਕ ਦੀ। ਤੇ ਪਚਵੰਜਾ ਹਜ਼ਾਰ ਰੁਪਇਆ ਮਾਲਕ ਨੇ ਕਿਹਾ। ਆਰਸੀ ਚਿੱਪ ਵਾਲੀ ਹੈ, ਕੰਡੀਸ਼ਨ ਆਲ ਓਕੇ ਹੈ। ਬਾਘਾ ਪੁਰਾਣਾ ਮਾਲਕ ਦਾ ਏਰੀਆ, ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਬਾਘਾ ਪੁਰਾਣਾ ਏਰੀਆ 'ਚ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਕਿਸੇ ਨੇ ਚਲਾ ਕੇ ਦੇਖ ਸਕਦੇ ਹੋ। ਬਾਕੀ ਲਾਲਾ ਰੰਗ ਦੀ ਗੱਡੀ ਹੈ, ਜੈਨ ਗੱਡੀ ਹੈ, ਬਹੁਤ ਵਧੀਆ ਮਾਲਕ ਨੇ ਰੱਖੀ ਹੋਈ ਆ, ਵਧੀਆ ਚਲਾਈ ਹੋਈ ਹੈ। ਕਾਗਜ਼ ਪੱਤਰ ਆਪਾਂ ਨੂੰ ਕੰਪਲੀਟਡ ਮਿਲ ਜਾਣਗੇ। ਮਾਲਕ ਨੇ ਆਰਸੀ ਜਿਹੜੀ ਹੈਗੀ ਹੈ, ਜਿਹੜੀ ਪਾਸਿੰਗ ਹੈ, ਰੀਨਿਊ ਕਰਵਾਈ ਹੋਈ ਸੀ, ਅੱਗੇ ਕਰਵਾਈ ਹੋਈ ਸੀਗੀ ਤੇ ਹਾਲੇ ਤੱਕ ਪਈ ਵੀ ਹੈ ਜੀ। ਤੇ ਕੰਡੀਸ਼ਨ ਵਧੀਆ, ਬਾਕੀ ਤੁਹਾਡੇ ਸਾਹਮਣੇ ਜੀ ਸਾਰਾ ਕੁਝ। ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਲਓ, ਚਲਾ ਕੇ ਦੇਖਣੀ ਚਲਾ ਕੇ ਦੇਖ ਲਓ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ ਜੀ। ਤੇ ਹੁਣ ਤੁਸੀਂ ਦੇਖੋ ਜੀ ਇੱਕ bullet, ਤੁਹਾਡੇ ਖਾਤਰ bullet ਵੀ ਲੈ ਕੇ ਪਹੁੰਚਿਆ। ਬਹੁਤ ਵਧੀਆ bullet ਹੈ, ਚਲਾਉਣ ਦੇ ਵਿੱਚ ਬਹੁਤ ਵਧੀਆ। ਆਪਾਂ ਨੂੰ ਮਾਡਲ ਦੋ ਹਜ਼ਾਰ ਦੋ ਮਿਲ ਜੂਗਾ ਜੀ, ਦੋ ਮਾਡਲ ਹੈ ਤੇ ਕੰਡੀਸ਼ਨ ਵਧੀਆ ਤੇ ਇੰਜਨ ਗੇਅਰ ਵੱਲੋਂ ਕੋਈ ਨੁਕਸ ਨਹੀਂ ਹੈਗਾ ਜੀ। ਇਹਨਾਂ ਦਾ ਏਰੀਆ ਹੁਸ਼ਿਆਰਪੁਰ ਤੇ ਵਧੀਆ bullet ਹੈ, ਕੋਈ ਨੁਕਸ ਨਹੀਂ ਤੇ ਨਾ ਹੀ ਕੋਈ ਕਿਸੇ ਪਾਸੋਂ ਕੋਈ ਕਮੀ ਪੇਸ਼ੀ ਹੈ। ਮਾਲਕ ਨੇ ਕਿਹਾ ਫੁੱਲ ਗਾਰੰਟੀ ਹੈ ਜੀ, ਕੋਈ ਨੁਕਸ ਮਿਲੇ ਤਾਂ ਘਰੇ ਵਾਪਸ ਖੜਾ ਜਿਓ, ਇੰਨਾ ਇਹਨਾਂ ਨੇ ਕਿਹਾ ਹੈਗਾ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣਾ ਹੋਵੇ ਚਲਾ ਕੇ ਦੇਖ ਸਕਦੇ ਹੋ। ਵਧੀਆ ਸਾਰਾ ਕੁਝ ਹੈ, ਵਧੀਆ ਮਾਲਕ ਨੇ ਰੱਖਿਆ ਹੋਇਆ, ਬਾਕੀ ਤੁਹਾਡੇ ਸਾਹਮਣੇ ਜੀ। ਜਿਨ੍ਹਾਂ ਦਾ bullet ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਤੁਸੀਂ ਦੇਖ ਲਓ, ਕਨਫਰਮ ਕਰ ਲਓ, ਜਾ ਕੇ ਦੇਖ ਕੇ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਦੀ ਪੂਰੀ ਗੱਲ ਆਪਾਂ ਕਰ ਲਈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ। Bullet ਵੀ ਦੇਖ ਲਿਆ, ਬਾਕੀ ਮਸ਼ੀਨਰੀਆਂ ਸਾਰੀਆਂ ਦੇਖ ਲਈਆਂ, ਵੈਨ ਵੀ ਦੇਖ ਲਈ ਤੇ ਰਿਟਜ਼ ਵੀ ਦੇਖ ਲਈ। ਤੇ ਕਿਹੜੀ ਗੱਡੀ ਦਾ ਰੇਟ ਤੁਹਾਨੂੰ ਠੀਕ ਲੱਗਿਆ, ਕਿਹੜੀ ਗੱਡੀ ਦਾ ਰੇਟ ਜ਼ਿਆਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਆਪਣੇ ਕੋਲੇ ਇੱਕ ਰਿਟਜ਼ ਗੱਡੀ ਆਈ ਹੋਈ ਹੈ ਤੇ ਆਪਣੇ ਕੋਲੇ ਕਮੈਂਟ ਬਹੁਤ ਜ਼ਿਆਦਾ ਆ ਰਹੇ ਨੇ ਰਿਟਜ਼ ਗੱਡੀ ਵਾਸਤੇ, ਕਿਸੇ ਕੋਲੇ ਹੈਗੀ ਹੈ ਤਾਂ ਭੇਜੋ। ਤੇ ਆਪਣੇ ਕੋਲੇ ਦੋ ਤਿੰਨ ਤਾਂ ਆ ਰਹੀਆਂ ਤੇ ਕੱਲ ਨੂੰ ਇੱਕ ਰਿਟਜ਼ ਗੱਡੀ ਤੁਹਾਨੂੰ ਮੈਂ ਦਿਖਾਊਂਗਾ, ਬਹੁਤ ਵਧੀਆ ਬਹੁਤ ਸੋਹਣੀ ਗੱਡੀ ਜੀ, ਰੇਟ ਵੀ ਬਹੁਤ ਜਾਇਜ਼ ਇਹਨਾਂ ਨੇ ਲਾ ਕੇ ਭੇਜਿਆ ਤੇ ਰਿਟਜ਼ ਵੀ ਡੀ ਆਈ ਗੱਡੀ ਹੈ ਜੀ ਉਹ। ਬਾਕੀ ਗੱਲ ਆਪਾਂ ਪੂਰੀ ਕਰਾਂਗੇ ਤੇ ਅਗਲੀ ਵੀਡੀਓ 'ਚ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਤੁਹਾਨੂੰ ਕਿਵੇਂ ਲੱਗੀ ਜਰੂਰ ਦੱਸੋ। ਕਿਸੇ ਕੋਲੇ ਕੁਝ ਵੀ ਹੈ ਜੀ ਵੇਚਣ ਵਾਸਤੇ, ਕੋਈ ਗੱਡੀ, ਮਸ਼ੀਨਰੀ, ਕੋਠੀ, ਮਕਾਨ, ਘਰ, ਆਪਣੇ ਚੈਨਲ ਦਾ whatsapp number ਤੁਹਾਨੂੰ ਮਿਲ ਗਿਆ ਹੋਊਗਾ, ਭੇਜੋ ਆਪਣੇ ਕੋਲੇ।